ਸੱਚੀ ਕਾਲ ਜੀ ਪਿਛਲੇ ਦਿਨੀ ਦਿੱਲੀ ਵਿਧਾਨ ਸਭਾ ਚ ਕਹਿਕ ਦੇ ਰਿਪੋਰਟ ਪੇਸ਼ ਹੋਈ ਹੈ ਜਿਦੇ ਚ ਲਿਕਰ ਦੀ ਜਿਹੜੀ ਐਕਸਾਈਜ਼ ਦੀ ਪਾਲਿਸੀ ਹੈ ਦਿੱਲੀ ਚ ਉਹਦਾ ਇਹ ਦੱਸਿਆ ਗਿਆ ਹੈ ਉਸ ਰਿਪੋਰਟ ਰਾਈ ਕਿ 2000 ਕਰੋੜ ਰੁਪਏ ਦਾ ਰੈਵਨਿਊ ਦਾ ਦਿੱਲੀ ਸਰਕਾਰ ਨੂੰ ਲਾਸ ਹੋਇਆ ਅੱਜ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਹਾਂ ਔਰ ਜਿੱਥੇ ਮੈਂ ਸਾਰਿਆਂ ਨੂੰ ਇਹ ਸਵਾਲ ਰੱਖਦਾ ਹਾਂ ਉੱਥੇ ਮੈਂ ਅੱਜ ਦਿੱਲੀ ਦੀ ਜਿਹੜੀ ਭਾਜਪਾ ਦੀ ਕੇਂਦਰ ਦੀ ਸਰਕਾਰ ਹੈ ਉਹਨਾਂ ਨੂੰ ਵੀ ਮੇਰਾ ਸਵਾਲ ਹੈ ਕਿ ਦੋਰੇ ਮਾਪਦੰਡ ਕਿਉਂ ਦਿੱਲੀ 'ਚ ਤਾਂ ਤੁਸੀਂ ਇੱਕ ਸਾਈਜ਼ 'ਚ ਪਾਲਿਸੀ ਤੇ ਪਰਚੇ ਕੀਤੇ ਔਰ ਅਰਵਿੰਦ ਕੇਜਰੀਵਾਲ, ਮਨੀਸ਼ 소ਦੀਆ ਬਹੁਤ ਲੰਬੀ ਲਾਈਨ ਗਿਣਤੀਆਂ ਲੋਕਾਂ ਦੀ ਜਿਹੜੇ ਉਹਦੇ ਚੰਦਰ ਰਹਿ ਕੇ ਆਏ ਉਹਨਾਂ ਲੋਕਾਂ ਨੇ ਪੰਜਾਬ ਦੀ ਪਾਲਿਸੀ ਬਣਾਈ ਔਰ ਸਾਰਿਆਂ ਨੂੰ ਇਹ ਜਗਜਾਹਰ ਹੈ ਇਹ ਮੈਟਰ ਆਫ ਫੈਕਟ ਵੀ ਹੈ ਇਹ ਮੈਟਰ ਆਫ ਰਿਕਾਰਡ ਵੀ ਹੈ ਇਟ ਇਟ ਜੇ ਕੈਬਨਟ ਦੀ ਸਬ ਕਮੇਟੀ ਦੀ ਵੀ ਮੋਰ ਲੱਗੀ ਆ ਆਫਿਸਰਸ ਕਮੇਟੀ ਦੀ ਵੀ ਮੋਰ ਲੱਗੀ ਆ ਕਿ ਜੋ ਪਾਲਿਸੀ ਦਿੱਲੀ ਚ ਬਣੀ ਸੀ ਹੂ ਬੂ ਉਹ ਪਾਲਿਸੀ ਪੰਜਾਬ ਚ ਵੀ ਬਣੀ ਐਗਜ਼ੈਕਟ ਫੋਟੋਸਟੈਟ ਕਾਪੀ ਕਹਿ ਲੋ ਜਾਂ ਕਾਰਬਨ ਕਾਪੀ ਕਹਿ ਲੋ ਉਹੀ ਪਾਲਿਸੀ ਦੇ ਨਿਰਮਾਤਾ ਜੋ ਦਿੱਲੀ ਚ ਸਨ ਉਹਨਾਂ ਨੇ ਪੰਜਾਬ ਦੀ ਪਾਲਿਸੀ ਵੀ ਬਹਿ ਕੇ ਬਣਾਈ ਔਰ ਉਹੀ ਪਾਲਿਸੀ ਤਹਿਤ ਉਹੀ ਕਮਿਸ਼ਨ ਰੱਖੇ ਗਏ ਦੋ ਤਿੰਨ ਲੋਕਾਂ ਨੂੰ ਵੱਡੇ ਪੈਮਾਨੇ ਤੇ ਮੁਨਾਫੇ ਦਿੱਤੇ ਗਏ ਔਰ ਉਹਦਾ ਐਂਡ ਰਿਜ਼ਲਟ ਇਹ ਨਿਕਲਿਆ ਕਿ ਜੇ ਦਿੱਲੀ ਚ ਕਰਪਸ਼ਨ ਹੋਈ ਤੇ ਸੁਭਾਵਿਕ ਹੈ ਸੇਮ ਪਾਲਿਸੀ ਪੰਜਾਬ ਚ ਲਾਗੂ ਸੀ ਤੇ ਫਿਰ ਪੰਜਾਬ ਦੀ ਕਰਪਸ਼ਨ ਤੇ ਦੂਰੇ ਮਾਪ ਡੰਡ ਕਿਉਂ ਕਿ ਇਸ ਲਈ ਆ ਕਿ ਭਗਵੰਤ ਮਾਨ ਸੈਂਟਰ ਦੀ ਸਰਕਾਰ ਦਾ ਹੱਥ ਠੋਕਾ ਭਾਜਪਾ ਦੀ ਸਰਕਾਰ ਦੇ ਇਸ਼ਾਰੇ ਤੇ ਚੱਲਦਾ ਇਸ ਲਈਏ ਕੇਜਰੀਆਲ ਨੇ ਚੋਰੀ ਕੀਤੀ ਉਹਨੂੰ ਤਾਂ ਫੜ ਕੇ ਅੰਦਰ ਦੇ ਤਾ ਮਗਰ ਭਗਵੰਤ ਮਾਨ ਦੀ ਚੋਰੀ ਦੇ ਪੈਮਾਨੇ ਹੋਰ ਰੱਖਲੇ ਗਏ ਇਸ ਲਈ ਆਈ ਡਿਮਾਂਡ ਇਫ देयर ਇਜ਼ ਨਥਿੰਗ ਥੈਟਸ ਬਣਿਤ ਦਾ ਸਰਫੇਸ ਜਾਂ ਜੋ ਸਚਾਈ ਜੇ ਇਹੀ ਹੈ ਕਿ ਸਰਕਾਰ ਕਰਪਸ਼ਨ ਦੇ ਅਗੇਂਸਟ ਭਾਜਪਾ ਇਸ ਮੁੱਦੇ ਤੇ ਖਲੋਤੀ ਹੈ ਫਿਰ ਮੈਂ ਡਿਮਾਂਡ ਕਰਦਾ ਕੀ ਸੈਂਟਰ ਦੀ ਉਹ ਏਜੰਸੀਆਂ ਜਿਨ੍ਹਾਂ ਨੇ ਦਿੱਲੀ ਦੀ ਪਾਲਿਸੀ ਦੀ ਇਨਕੁਆਇਰੀ ਕੀਤੀ ਉਹਨਾਂ ਕੋਲੋ ਸਾਰਾ ਰਿਕਾਰਡ ਮੌਜੂਦ ਹੈ ਤੇ ਪੰਜਾਬ ਦੀ ਪਾਲਿਸੀ ਦੀ ਇਨਕੁਆਇਰੀ ਹੋਵੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਖਜ਼ਾਨੇ ਨੂੰ ਪੰਜਾਬ ਦੇ ਐਕਸਚੈਕਰ ਨੂੰ ਲਾਸ ਪਹੁੰਚਾਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਵੇ ਔਰ ਇਹ ਵੀ ਮੈਟਰ ਆਫ ਫੈਕਟ ਹੈ ਕਿ ਜਦੋਂ ਦਿੱਲੀ 'ਚ ਪਾਲਿਸੀ ਰਿਵਰਸ ਕੀਤੀ ਗਈ ਪੰਜਾਬ 'ਚ ਵੀ ਉਹ ਪਾਲਿਸੀ ਰਿਵਰਸ ਕੀਤੀ ਗਈ ਔਰ ਇੱਕ ਆਫੀਸਰ ਸਬ ਕਮੇਟੀ ਦੀ ਰਿਪੋਰਟ ਹੈ ਜਿਦੇ ਚ ਇਹ ਲਿਖਿਆ ਗਿਆ ਕਿ ਇਹ ਪਾਲਿਸੀ ਜੋ 2020-21 ਜੋ ਜਦੋਂ ਇਹ ਸਰਕਾਰ ਬਣੀ ਹੈ 22-23 ਦੀ ਜੋ ਇਹ ਪਾਲਿਸੀ ਸੀ ਕਰੋੜਾਂ ਰੁਪਏ ਦਾ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋਇਆ ਇਸ ਲਈ ਇਹ ਪਾਲਿਸੀ ਅੱਗੇ ਕੰਟੀਨਿਊ ਨਹੀਂ ਕੀਤੀ ਜਾ ਸਕਦੀ ਉਸੇ ਗੱਲ ਦੀ ਆਫੀਸਰਸ ਕਮੇਟੀ ਦੀ ਰਿਪੋਰਟ ਨੂੰ ਕੈਬਨਿਟ ਸਬ-ਕਮੇਟੀ ਨੇ ਮੋਹਰ ਲਾਈ ਕਿ ਵਾਕੇ ਬਹੁਤ ਧੰਦਲੀ ਹੋਈ ਹੈ ਬਾਕੀ ਬਹੁਤ ਜ਼ਿਆਦਾ ਲਾਸ ਹੋਇਆ ਤੇ ਜਦੋਂ ਆਫੀਸਰ ਸਬਕਮੇਟੀ ਕਹਿ ਰਹੀ ਹੈ ਲਾਸ ਹੋਇਆ ਹੈ ਮਨਿਸਟਰਸ ਦੀ ਸਬਕਮੇਟੀ ਕਹਿ ਰਹੀ ਹੈ ਲਾਸ ਹੋਇਆ ਹੈ ਤੇ ਵਾਈ ਨੋ ਇਨਕੁਆਇਰੀ ਕਿਉਂ ਇਹਨਾਂ ਨੂੰ ਸਕਾਟ ਫਰੀ ਜਾਣ ਦਿੱਤਾ ਜਾ ਰਿਹਾ ਹੈ ਸੋ ਮੈਂ ਮੰਗ ਕਰਦਾ ਜੀ ਕਿ ਪੰਜਾਬ ਦੀ ਜਿਹੜੀ ਐਕਸਾਈਜ਼ ਪਾਲਿਸੀ ਸੀ ਉਹ ਦਿੱਲੀ ਦੇ ਤਰਜ਼ ਤੇ ਬਣਾਈ ਗਈ ਸੀ ਇਸ ਲਈ ਪੰਜਾਬ 'ਚ ਵੀ ਇਨਕੁਆਇਰੀ ਹੋਵੇ ਔਰ ਜਿੰਨਾ ਜਿੰਨਾ ਲੋਕਾਂ ਨੇ ਖਜ਼ਾਨੇ ਨੂੰ ਨੁਕਸਾਨ ਪਹੁੰਚਾਉਣ ਦੀ ਇਹ ਗਲਤੀ ਕੀਤੀ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ ਚਾਹੇ ਉਹ ਭਗਵੰਤ ਮਾਨ ਹੈ ਚਾਹੇ ਉਹ ਐਕਸਾਈਜ਼ ਦੇ ਮਨਿਸਟਰ ਨੇ ਚਾਹੇ ਹੋਰ ਅਫਸਰ ਸਾਹਿਬਾਨ ਨੇ ਤੇ ਜੇ ਸੈਂਟਰ ਦੀ ਏਜੰਸੀਆਂ ਇਹਦੇ ਤੇ ਕੰਮ ਨਹੀਂ ਕਰਦੀਆਂ ਤੇ ਬੜਾ ਹੀ ਸਾਫ ਹੈ ਕਿ ਕੇਜਰੀਵਾਲ ਲਈ ਮਾਪਦੰਡ ਹੋਰ ਨੇ ਤੇ ਭਗਵੰਤ ਮਾਨ ਲਈ ਪੰਜਾਬ ਲਈ ਮਾਪਦੰਡ ਹੋਰ ਨੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ